ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ। ਇਹ ਤਾਂ ਹੈ ਜੋ ਸਾਹਮਣੇ ਹੈ, ਲੇਕਿਨ ਜੋ ਸਾਹਮਣੇ ਨਹੀਂ ਸੀ ਉਹ ਸੀਗਾ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਆਪਣੀ ਲੀਡਰਸ਼ਿਪ ਨਾਲ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਨੂੰ ਮਿਲਦੇ ਨੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ, ਉੱਥੇ ਲੰਬੀ ਮੁਲਾਕਾਤ ਹੁੰਦੀ ਹੈ। ਸਾਡੇ ਕੋਲ ਸੂਚਨਾਵਾਂ ਨੇ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਗੱਲ ਹੋਈ, ਕਿਉਂਕਿ ਪੱਟੀ ਤੇ ਤਰਨਤਾਰਨ ਦਾ ਅੰਤਰ ਕੋਈ ਜ਼ਿਆਦਾ ਨਹੀਂ ਹੈ। ਤਰਨਤਾਰਨ ਦੀ ਹਰੇਕ ਚੋਣ ਦੇ ਵਿੱਚ ਕੈਰੋਂ ਪਰਿਵਾਰ ਦਾ ਅਸਰ ਦੇਖਿਆ ਹੀ ਜਾਂਦਾ ਹੈ। ਸੋ ਕੀ ਪੁਨਰ ਸੁਰਜੀਤ ਅਕਾਲੀ ਦਲ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਸੀਰੀਅਸਲੀ ਲੈ ਰਿਹਾ? ਇੱਕ ਤਾਂ ਇਹ ਸਵਾਲ। ਦੂਜਾ, ਜਦੋਂ ਗਿਆਨੀ ਹਰਪ੍ਰੀਤ ਸਿੰਘ ਇਹ ਪ੍ਰੈਸ ਕਾਨਫਰੰਸ ਕਰਦੇ ਨੇ, ਉਸ ਉਹਦੇ ਦਰਮਿਆਨ 'ਚ ਉਹ ਡੀਜੀਪੀ ਨੂੰ ਮਿਲਣ ਲਈ ਭੇਜਦੇ ਨੇ ਇੱਕ ਵਫਦ, ਇੱਕ ਕਮੇਟੀ ਕਾਇਮ ਕਰਦੇ ਨੇ ਝੁੰਦਾ ਸਾਹਿਬ, ਵਡਾਲਾ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ, ਔਰ ਉਹ ਸੰਦੀਪ ਸਿੰਘ ਸਨੀ ਦੇ ਸੰਦਰਭ ਵਿੱਚ ਜਾਂਦੀ ਡੀਜੀਪੀ ਨੂੰ ਮਿਲਣ ਮੰਗ ਪੱਤਰ ਲੈ ਕੇ। ਉਹ ਇਹ ਉਹਨਾਂ ਨੂੰ ਉਧਰ ਭੇਜ ਦਿੰਦੇ ਆ ਤੇ ਆਪ ਸਮਰਾਲੇ ਚਲੇ ਜਾਂਦੇ ਆ ਭਾਈ ਜਗਤਾਰ ਸਿੰਘ ਹਵਾਰਾ ਦੇ ਮਦਰ ਦਾ ਪਤਾ ਲੈਣ ਲਈ। ਉੱਥੇ ਇਹਨਾਂ ਦੀ ਇੱਕ ਮੁਲਾਕਾਤ, ਬੜੀ ਅਹਿਮ ਮੁਲਾਕਾਤ, ਸੰਦੀਪ ਸਿੰਘ ਸਨੀ ਜਿਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਹੁਣ ਸੋਭਾ ਸਿੰਘ ਦਾ ਕਤਲ ਵੀ ਹੋਇਆ, ਉਹਦੇ ਭਰਾ ਨੂੰ ਮਿਲਦੇ ਆ ਜੀ, ਉਹਦੇ ਭਰਾ ਨਾਲ ਇਹ ਮੁਲਾਕਾਤ ਹੁੰਦੀ ਹੈ। ਅਸੀਂ ਤਿੰਨ ਦਿਨ ਪਹਿਲਾਂ ਇਹ ਗੱਲ ਕੀਤੀ ਸੀਗੀ, ਦੋ ਦਿਨ ਪਹਿਲਾਂ ਇਹ ਗੱਲ ਕੀਤੀ ਸੀ ਕਿ ਕੀ ਸੰਦੀਪ ਸਿੰਘ ਸਨੀ ਤਰਨਤਾਰਨ ਤੋਂ ਉਮੀਦਵਾਰ ਬਣਾਏ ਜਾ ਸਕਦੇ ਆ, ਕਿਉਂਕਿ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਹੋ ਜਾਂਦੀ ਉਹਨਾਂ ਕੋਲ ਰਾਖਵਾਂ ਹੱਕ ਹੈ ਕਿ ਉਹ ਲੜ ਸਕਦੇ ਨੇ। ਸੋ ਤਰਨਤਾਰਨ ਦੀ ਜਿਮਨੀ ਚੋਣ 'ਚ ਕੀ ਸੰਦੀਪ ਸਿੰਘ ਸਨੀ ਦਾ ਕੈਂਡੀਡੇਚਰ ਆ ਰਿਹਾ? ਇਹ ਜਿਹੜੀ ਮੀਟਿੰਗ ਹੈ ਇਹਦੇ ਬੜੇ ਵੱਡੇ ਅਰਥ ਆ। ਜੇ ਸੰਦੀਪ ਸਿੰਘ ਸਨੀ ਨੂੰ ਉਮੀਦਵਾਰ ਐਲਾਨਤਾ ਜਾਂਦਾ ਹੈ ਉਹਦੇ ਪਰਿਵਾਰ ਵੱਲੋਂ ਜਾਂ ਜਥੇਬੰਦੀਆਂ ਵੱਲੋਂ, ਤਾਂ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਲਈ ਬੜਾ ਸੰਕਟ ਖੜਾ ਹੋ ਜਾਊਗਾ। ਔਰ ਇਹ ਵੀ ਸਵਾਲ ਕਿ ਜੇ ਅੱਜ ਗਿਆਨੀ ਹਰਪ੍ਰੀਤ ਸਿੰਘ ਦੀ ਮੁਲਾਕਾਤ ਹੋਈ ਸੰਦੀਪ ਸਿੰਘ ਸਨੀ ਦੇ ਭਰਾ ਨਾਲ, ਤਾਂ ਕੀ ਉਹਨਾਂ ਦਾ ਕੈਂਡੀਡੇਚਰ ਆਉਣ ਤੇ ਪੁਨਰ ਸੁਰਜੀਤ ਅਕਾਲੀ ਦਲ ਇਹਨਾਂ ਨੂੰ ਆਪਣੀ ਹਮਾਇਤ ਐਕਸਟੈਂਡ ਕਰ ਦੇਗਾ? ਜੇਕਰ ਇਹ ਸਮਰਥਨ ਦੇ ਦਿੰਦੇ ਨੇ ਤਾਂ ਜਿਹੜੇ ਸਮੀਕਰਨ ਬਣਨ ਵਾਲੇ ਨੇ ਅਕਾਲੀ ਧਰਾਵਾਂ ਦੇ ਵਿੱਚ ਗੱਲ ਅੱਗੇ ਕਿੱਦਾਂ ਵਧਣ ਵਾਲੀ ਹੈ? ਇਹ ਦੋ ਘਟਨਾਵਾਂ ਅਹਿਮ ਨੇ, ਆਦੇਸ਼ ਪ੍ਰਤਾਪ ਕੈਰੋਂ ਵਾਲੀਆਂ ਤੇ ਸੰਦੀਪ ਸਿੰਘ ਸਨੀ ਦੇ ਭਰਾ ਦੇ ਨਾਲ ਮੁਲਾਕਾਤ ਤੇ ਭਾਈ ਹਵਾਰਾ ਦੇ ਘਰੇ ਜਾਣਾ ਗਿਆਨੀ ਹਰਪ੍ਰੀਤ ਸਿੰਘ ਦਾ।
ਮੈਂ ਇੱਕ ਗੱਲ ਤਕਰੀਬਨ ਮੰਨ ਕੇ ਚੱਲਦਾ ਕਿ ਸਿੱਖ ਡੋਮੇਨ, ਜਦੋਂ ਮੈਂ ਸਿੱਖ ਡੋਮੇਨ ਦੀ ਗੱਲ ਕਰਦਾ, ਪੰਥਕ ਡੋਮੇਨ ਮੈਂ ਇੱਕੋ ਹੀ ਗੱਲ ਕਰਦਾ ਹੁੰਦਾ, ਉਹਦੇ ਵਿੱਚੋਂ ਪੋਸੀਬਲੀ ਇੱਕੋ ਹੀ ਨੁਮਾਇੰਦਾ ਹੋਏਗਾ ਇਲੈਕਸ਼ਨ ਦੇ ਵਿੱਚ। ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇਹਦੇ ਵਿੱਚ ਨਹੀਂ ਮੰਨਦਾ। ਸੋ ਇਸ ਕਰਕੇ ਜੇ ਹੁਣ ਤੋਂ ਗੱਲਬਾਤ ਸ਼ੁਰੂ ਹੋ ਹੋ ਗਈ ਹੈ ਕਿ ਸੰਦੀਪ ਪੋਸੀਬਲ ਕੈਂਡੀਡੇਟ ਹੈ ਤੇ ਅੰਦਰ ਇਹਦੇ ਬਾਰੇ ਗੱਲਬਾਤ ਚੱਲ ਰਹੀ ਹੈ, ਤਾਂ ਸਿਰੇ ਲੱਗਦੀ ਹੈ, ਕਿਵੇਂ ਹੁੰਦਾ ਹੈ, ਕਿਸੇ ਪਾਸੇ ਅਨਾਉਂਸਮੈਂਟ ਹੁੰਦੀ ਹੈ। ਜੇ ਅਨਾਉਂਸਮੈਂਟ ਇੱਕ ਪਾਸੜ ਹੋ ਗਈ ਤਾਂ ਬਾਕੀਆਂ ਵਾਸਤੇ ਫਿਰ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਏਗਾ ਪੰਥਕ ਡੋਮੇਨ ਵਾਸਤੇ, ਕਿਉਂ ਜਿਹੜੀ ਸਿਚੁਏਸ਼ਨ ਇਸ ਵੇਲੇ ਹੈਗੀ ਹੈ ਉਹਦੇ 'ਚ ਹਮਦਰਦੀ ਸੰਦੀਪ ਨਾਲ ਹੈ ਕਿ ਕਿਉਂਕਿ ਜਿਹੜਾ ਉਹ ਐਕਸ਼ਨ ਹੈ, ਦੇਖੋ ਜਿਹੜੇ ਇਹੋ ਜਿਹੇ ਐਕਸ਼ਨ ਹੁੰਦੇ ਆ ਨਾ, ਇਹ ਸਿਰਫ ਇੱਕ ਕਤਲ ਨਹੀਂ ਹੈ, ਇਹਦੀ ਇੱਕ ਵੱਡੀ ਪਿੱਛੇ ਇਤਿਹਾਸ ਹੈ ਉਹਦੇ, ਉਸ ਸਾਈਕੀ ਦੇ।
ਉਹ ਸਾਈਕੀ ਆਪਰੇਟ ਕਰ ਰਹੀ ਸੀ। ਸੋ ਇਹਨੂੰ ਇੱਕ ਨਾਰਮਲ ਜਿਹਾ ਕਿਸੇ ਪੁਲਿਸ ਵਾਲੇ ਦਾ ਕਤਲ ਆਪਾਂ ਨਾ ਲਈਏ ਕਿ ਵੀ ਲੜਾਈ ਝਗੜੇ ਦੇ ਵਿੱਚੋਂ ਕਿਤੇ ਕਤਲ ਹੋ ਗਏ ਵੀ ਨਹੀਂ, ਇੱਕ ਪਿੱਛੇ ਇਤਿਹਾਸ ਹੈਗਾ ਕਿ ਸੰਨੀ ਦੀ ਬੈਕਗ੍ਰਾਉਂਡ ਵੀ ਉਹੀ ਹੈ ਉਸ ਸਾਈਕੀ ਦੀ। ਸੋ ਉਹ ਉਹਨੂੰ ਕੈਂਡੀਡੇਟ ਜੇ ਬਣਾ ਦਿੱਤਾ ਜਾਂਦਾ ਹੈ ਤੇ ਮੇਰੇ ਖਿਆਲ ਦੇ ਵਿੱਚ ਬਾਕੀਆਂ ਨੂੰ ਵੀ ਉਹਦੇ ਹੱਕ ਦੇ ਵਿੱਚ ਹੋ ਸਕਦਾ ਉਹਨਾਂ ਪੈ ਜਾਵੇ। ਸੋ ਉਹ ਗੱਲਬਾਤ ਹਾਲੇ ਉਸ ਸਟੇਜ ਤੇ ਹੈਗੀ ਹੈ ਕੰਕਰੀਟ ਹਾਲੇ, ਕਿਉਂਕਿ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਲੇਕਿਨ ਜਿਸ ਢੰਗ ਦੇ ਨਾਲ ਇਹ ਸਿਆਸਤ ਇਸ ਵੇਲੇ ਚੱਲ ਰਹੀ ਹੈ ਤੇ ਅੱਜ ਜਿਹੜਾ ਮੈਂ ਇਹ ਆਪਣਾ ਮੈਮੋਰੰਡਮ ਮੈਮੋਰੰਡਮ ਦੇਖਿਆ, ਇਹ ਮੈਂ ਪੜ੍ਹਿਆ,
ਹੂੰ
ਉਹਦੇ 'ਚ ਇੱਕ ਤਾਂ ਇਨਕੁਆਇਰੀ ਦੀ ਮੰਗ ਕੀਤੀ ਹੈ, ਦੂਜਾ ਜਿਹੜੇ ਗਿਆਰਾਂ ਜ਼ਖਮ ਜ਼ਖਮੀ ਹੋਇਆ ਸੀ ਸੰਦੀਪ ਜਦੋਂ ਪੁਲਿਸ ਵਾਲਿਆਂ ਨੇ ਤੇ ਅਟੈਕ ਕੀਤਾ, ਉਸ ਤੋਂ ਬਾਅਦ ਉਹ ਗਿਆਰਾਂ ਜ਼ਖਮ ਹੈਗੇ ਆ, ਕੋਈ ਸਾਰੀ ਗੱਲ ਦੀ ਇਨਕੁਆਇਰੀ ਕਰਾਈ ਜਾਵੇ। ਜਿਹੜਾ ਉਹ ਮੈਮੋਰੰਡਮ ਹੈ ਉਹ by and large sympathetic to Sandeep ਹੈ।
ਹੂੰ
ਸੋ ਇਸ ਪਾਸਿਓਂ ਇਹਨੂੰ ਦੇਖਣਾ ਚਾਹੀਦਾ ਹੈ। ਇੱਕ ਸੰਦੀਪ ਦੇ ਭਰਾ ਦੇ ਨਾਲ ਮੁਲਾਕਾਤ ਹਰਪ੍ਰੀਤ ਦੀ ਤੇ ਨਾਲ ਇਹ ਮੈਮੋਰੰਡਮ ਇਕੱਠਾ ਕਰ ਲਓ। ਸੋ ਉਸ ਪਾਸੇ ਗੱਲ ਤੁਰਦੀ ਨਜ਼ਰ ਆਉਂਦੀ ਹੈ ਫਿਰ ਵੀ ਹੋ ਸਕਦਾ ਹੈ ਕਿ ਸੰਦੀਪ ਨੂੰ ਖੜਾ ਕੀਤਾ ਜਾਵੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਡਾਕਟਰ ਭੱਟੀ ਸਾਹਿਬ। ਜਦੋਂ ਗਿਆਨੀ ਹਰਪ੍ਰੀਤ ਸਿੰਘ ਇੱਕ ਨਵੇਂ ਤਰ੍ਹਾਂ ਦੀ ਟੋਨ ਸੈੱਟ ਕਰ ਰਿਹਾ, ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਪ੍ਰੈਕਟੀਕਲੀ ਆਉਣਾ, ਸਭ ਨੇ ਬਿਆਨ ਦਿੱਤੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਬਿਆਨ ਆਇਆ, ਗਿਆਨੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦਾ ਬਿਆਨ ਆਇਆ, ਈਵਨ ਹੁਣ ਭਾਈ ਹਵਾਰਾ ਦੇ ਮਦਰ ਦੇ ਮਜਾਜ ਪੁਰਸ਼ੀ ਲਈ ਜਾਂ ਉਹ ਸਾਰੀ ਉਹ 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 ਇੱਕ ਲਗਾਤਾਰਤਾ ਚ ਹੈ ਸਾਰਾ ਕੁਝ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵਿਹਾਰਕ ਤੌਰ ਤੇ ਇੱਕ ਕਮੇਟੀ ਕਨਸਟੀਟਿਊਟ ਕਰਕੇ ਉਹਨੂੰ ਡੀਜੀਪੀ ਕੋਲ ਭੇਜਣਾ ਤੇ ਆਪ ਜਾ ਕੇ ਸੰਦੀਪ ਸਿੰਘ ਸਨੀ ਦੇ ਭਰਾ ਨਾਲ ਮੁਲਾਕਾਤ ਕਰਨੀ, ਔਰ ਉਸ ਤੋਂ ਪਹਿਲਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਔਰ ਇਹ ਵੀ ਮੈਂ ਕੈਟੇਗੋਰੀਕਲੀ ਦੱਸ ਦਿਆਂ ਕਿ ਜਦੋਂ ਅੰਮ੍ਰਿਤਪਾਲ ਸਿੰਘ ਦਾ, ਭਾਈ ਅੰਮ੍ਰਿਤਪਾਲ ਸਿੰਘ ਦਾ ਕੈਂਡੀਡੇਚਰ ਆਇਆ ਸੀ, ਸਭ ਤੋਂ ਪਹਿਲਾਂ ਕੈਰੋਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਉਹਨਾਂ ਦੇ ਸਮਰਥਕਾਂ ਨੇ ਖੁੱਲੀ ਹਮਾਇਤ ਕਰਤੀ ਸੀ। ਭਾਈ ਮਨਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਦੇ ਨਾਲ ਇਹਨਾਂ ਨੇ ਖੁੱਲੀ ਹਮਾਇਤ ਕਰਤੀ ਸੀ। ਜਦੋਂ ਵਿਰਸਾ ਸਿੰਘ ਵਲਟੋਹਾ ਦਾ ਕੈਂਡੀਡੇਚਰ ਆਉਂਦਾ, ਜਦੋਂ ਉਹਨਾਂ ਨੂੰ ਪਾਰਟੀ ਚੋਂ ਬਰਖਾਸਤ ਕੀਤਾ ਜਾਂਦਾ, ਤੁਹਾਨੂੰ ਯਾਦ ਹੋਣਾ ਪਾਰਟੀ ਚੋਂ ਕੱਢਿਆ ਜਾਂਦਾ, ਔਰ ਸੁਖਬੀਰ ਸਿੰਘ ਬਾਦਲ ਨੇ ਬੜਾ ਭਾਵੁਕ ਕਿਹਾ ਸੀਗਾ ਕਿ ਇਹ ਸਭ ਤੋਂ ਉਹ ਪਲ ਹੈ ਜਿੱਥੇ ਮੈਨੂੰ ਪਾਰਟੀ ਪਹਿਲਾਂ ਕਿ ਪਰਿਵਾਰ ਪਹਿਲਾਂ ਉਹ ਫੈਸਲਾ ਲੈਣਾ ਪੈ ਰਿਹਾ। ਸੋ ਜਿਹੜਾ ਇਹ ਪਿਛਲਾ ਇਤਿਹਾਸ ਹੈ ਪਿਛਲੇ ਕੁਝ ਸਾਲਾਂ ਦਾ, ਜਿਹਦੇ ਵਿੱਚ ਅੰਮ੍ਰਿਤਪਾਲ ਦੀ ਮਦਦ ਕਰਨਾ, ਤੇ ਜੇ ਹੁਣ ਸੰਦੀਪ ਸਿੰਘ ਸੰਨੀ ਦਾ ਉਮੀਦਵਾਰੀ ਆ ਜਾਂਦੀ ਹੈ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉੱਥੇ ਨਿੱਠ ਕੇ ਬੈਠ ਜਾਂਦੇ ਨੇ ਮੰਨ ਲਓ ਸਪੋਰਟ ਦੇ ਵਿੱਚ, ਤੇ ਪੁਨਰ ਸੁਰਜੀਤ ਅਕਾਲੀ ਦਲ ਇਹਦੇ ਵਿੱਚ ਮੇਨ ਧਿਰ ਬਣ ਕੇ ਉੱਪਰ ਆਉਂਦਾ ਹੈ, ਤਾਂ ਇਹਦੇ ਨਾਲ ਜਿਸ ਤਰ੍ਹਾਂ ਦੇ ਸਮੀਕਰਨ ਬਣ ਰਿਹਾ, ਇਹ ਟੋਨ ਸੈੱਟ ਕਰਨ ਵਾਲਾ ਵੀ ਫਨੋਮਨਾ ਹੁੰਦਾ ਹੈ ਕਿਸੇ ਵੀ ਪੋਲਿਟਿਕਸ ਵਿੱਚ। ਜਦੋਂ ਦੋ ਧਿਰਾਵਾਂ ਲੜ ਰਹੀਆਂ ਹੋਣ, ਸੁਖਬੀਰ ਬਨਾਮ ਗਿਆਨੀ ਹਰਪ੍ਰੀਤ ਸਿੰਘ ਜਾਂ ਸੁਖਬੀਰ ਬਨਾਮ ਪੁਰਾਣੀ ਲੀਡਰਸ਼ਿਪ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉੱਥੋਂ ਮੁੜ ਕੇ ਫਿਰ ਤੁਹਾਨੂੰ ਇੱਕ ਪੈਰ ਧਰਾਵਾ ਜਿਹਾ ਮਿਲ ਜਾਂਦਾ ਹੈ। ਸੋ ਸਿੱਖ ਡੋਮੇਨ ਦੇ ਵਿੱਚ ਇਹ ਡਿਵੈਲਪਮੈਂਟਸ ਕਾਫੀ ਅਹਿਮ ਨੇ। ਡਾਕਟਰ ਭੱਟੀ ਸਾਹਿਬ।
ਰੰਧਾਵਾ ਸਾਹਿਬ ਦੇਖੋ, ਇਹ ਚੱਲਣਾ ਹੀ ਹੈ ਜੇ ਪ੍ਰੋਸੈਸ ਕੁਦਰਤੀ ਹੈ ਤਾਂ ਕਿ ਥੋੜ੍ਹਾ ਜਿੰਨਾ ਇਹਦੇ 'ਚ ਥੋੜ੍ਹੀ ਜਿਹੀ ਮਿਸਿੰਗ ਪਾਰਟ ਜਿਹੜਾ ਲੱਗਦਾ ਹੈ ਕਿ ਜਿਹੜਾ ਮੇਰਾ ਖਿਆਲ ਹੈ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜਾ ਗਰੁੱਪ ਹੈ ਉਹਦਾ ਰਿਸਪੌਂਸ ਨਹੀਂ ਉਵੇਂ ਨਜ਼ਰ ਆਇਆ। ਆਪਾਂ ਪਹਿਲਾਂ ਜਦੋਂ ਪ੍ਰੋਗਰਾਮ ਇੱਕ ਦਿਨ ਕੀਤਾ ਸੀ, ਉਦੋਂ ਬਾਅਦ ਨਾ ਕੁਛ ਜਥੇਬੰਦੀਆਂ ਦੇ ਮੈਨੂੰ ਮਤਲਬ ਮੈਸੇਜ ਵਗੈਰਾ ਆਏ ਕਿ ਉਹਨਾਂ ਨੇ ਸਪਾਂਸਰ ਕੀਤਾ ਸੰਦੀਪ ਸਿੰਘ ਸੰਨੀ ਦੀ ਜਿਹੜੀ, ਮਤਲਬ ਆਪਾਂ ਇਹ ਕਿਹਾ ਸੀ ਇੱਥੇ ਵੀ ਜਥੇਬੰਦੀ ਨੇ ਕਿਸੇ ਨੇ ਨਹੀਂ ਉਸ ਤਰ੍ਹਾਂ ਔਨ ਕਰਿਆ, ਮੇਰਾ ਖਿਆਲ ਉਹ ਪ੍ਰਕਿਰਿਆ ਚੱਲ ਪਈ ਹੈ ਉਸ ਤਰੀਕੇ ਨਾਲ। ਪਰ ਇਹਦੇ 'ਚ ਵੱਡੀ ਗੱਲ ਤੈਅ ਇਸ ਤਰੀਕੇ ਨਾਲ ਹੀ ਹੋਊਗੀ ਕਿ ਜੇ ਤਾਂ ਸਾਂਝਾ ਕੈਂਡੀਡੇਚਰ ਕਿਸੇ ਦਾ ਬਣ ਜਾਂਦਾ ਫਿਰ ਤਾਂ ਠੀਕ ਹੈ, ਅਦਰਵਾਈਜ਼ ਜੇ ਇਹ ਸਾਰੀ ਸਾਰਾ ਕੁਝ ਰਲ ਮਿਲ ਕੇ ਜਿੰਨੀ ਕੁ ਪੰਥਕ ਵੋਟ ਹੈ ਉਹਨੂੰ ਸਪਲਿਟ ਕਰਦੇ ਨੇ, ਫਿਰ ਨੈਚੁਰਲੀ ਇਹਦਾ ਬੈਨੀਫਿਟ ਦੂਜਿਆਂ ਨੂੰ ਜਾਊਗਾ। ਔਰ ਇਹ ਅਜੇ ਉਸ ਤਰੀਕੇ ਦੇ ਨਾਲ ਕਲੈਰਿਟੀ ਨਹੀਂ ਹੈ, ਕਿਉਂਕਿ ਇੱਕ ਹਿੱਸੇ ਨੇ ਲੱਗਦਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਉਹਨਾਂ ਨੇ ਤਾਂ ਓਨ ਕਰ ਲਿਆ, ਕੁਝ ਹੋਰ ਜਥੇਬੰਦੀਆਂ ਨੇ ਵੀ ਕਰ ਲਿਆ, ਪਰ ਅਜੇ ਪੂਰੀ ਤਰ੍ਹਾਂ ਮੇਰਾ ਖਿਆਲ ਹੈ ਕਿ ਕਿੱਧਰਲੇ ਪਾਸੇ ਨੂੰ ਤੁਰਦੀ ਹੈ ਗੱਲ, ਜਾਂ ਕੋਈ ਹੋਰ ਕੈਂਡੀਡੇਟ ਵੀ ਵਿੱਚੋਂ ਮਰਜ ਹੋ ਜਾਂਦਾ ਹੈ ਜਾਂ ਕਿਸੇ ਹੋਰ ਤੇ ਕੰਸੈਂਸਸ ਹੋ ਜਾਂਦਾ ਹੈ। ਪਰ ਚਾਹੀਦਾ ਇਹਨਾਂ ਧਿਰਾਂ ਨੂੰ ਇਹ ਹੈ ਕਿ ਇਹ ਕੋਈ ਨਾ ਕੋਈ ਜੁਆਇੰਟ ਜਿਹੜਾ ਕੈਂਡੀਡੇਟ ਬਣਾ ਲੈਣ। ਅਦਰਵਾਈਜ਼ ਇਹ ਹੈ ਕਿ ਨਾਰਮਲੀ ਕੀ ਹੁੰਦਾ ਹੈ ਕਿ ਬਾਕੀ ਪਾਰਟੀਆਂ ਨੇ ਜਿਹੜੀਆਂ ਇਲੈਕਟੋਰਲ ਪਾਰਟੀਆਂ, ਉਹ ਬੜੀ ਚਲਾਕੀ ਨਾਲ ਕਈ ਵਾਰੀ ਨਾ ਰੋਲ ਪਲੇ ਕਰ ਜਾਂਦੀਆਂ ਨੇ, ਕਿਉਂਕਿ ਆਪਾਂ ਮੈਂ ਦੇਖਿਆ ਕਿ ਕਿਸਾਨਾਂ ਦੇ ਟਾਈਮ ਬੜਾ ਹਾਈਲਾਈਟ ਹੋਇਆ ਹੋਇਆ ਸੀ, ਰਾਜੇਵਾਲ ਸਾਹਿਬ ਨੂੰ ਲੱਗਦਾ ਸੀ ਵੀ ਸੀ ਐਮ ਹੀ ਬਣ ਗਏ, ਮੁੜ ਕੇ ਥੋੜ੍ਹੀ ਦੇਰ ਬਾਅਦ ਜਦੋਂ ਇਲੈਕਟੋਰਲ ਪ੍ਰੋਸੈਸ ਚੱਲਿਆ ਤਾਂ ਉਹਦਾ ਰਿਜ਼ਲਟ ਹੋਰ ਹੀ ਨਿਕਲ ਗਿਆ ਸੀ। ਸੋ ਇਹ ਜ਼ਰੂਰ ਹੈ ਕਿ ਇਹ ਅਜੇ ਮੇਰਾ ਖਿਆਲ ਹੈ ਕੋਸ਼ਿਸ਼ਾਂ ਚੱਲ ਰਹੀਆਂ ਨੇ, ਪਰ ਕੋਸ਼ਿਸ਼ਾਂ ਇਸ ਡਾਇਰੈਕਸ਼ਨ 'ਚ ਹੀ ਲੱਗ ਰਹੀਆਂ ਨੇ ਕਿ ਮੇਰਾ ਖਿਆਲ ਹੈ ਵੀ ਉਹਦਾ ਕੈਂਡੀਡੇਚਰ ਸ਼ਾਇਦ ਬਣ ਜਾਵੇ। ਪਰ ਇਹ ਹੈ ਕਿ ਸਾਰੀਆਂ ਜਥੇਬੰਦੀਆਂ ਅਜੇ ਸ਼ਾਮਲ ਨੇ ਕਿ ਇਹ ਅਜੇ ਇੰਡੀਕੇਸ਼ਨ ਨਹੀਂ ਪੂਰੀ ਆ ਰਹੀ।
ਭੱਟੀ ਸਾਹਿਬ, ਇਹਦੇ 'ਚ ਇੱਕ ਇੱਕ ਹੋਰ ਪਹਿਲੂ ਸੀਗਾ, ਉਹ ਇਹ ਸੀਗਾ ਕਿ ਇੱਥੇ ਪਹਿਲ ਕੌਣ ਕਰਦਾ, ਇਹ ਮੈਟਰ ਕਰਦਾ। ਜੇ ਮੰਨ ਲਓ ਅਕਾਲੀ ਦਲ ਵਾਰਸ ਪੰਜਾਬ ਦੇ ਉਹ ਆਪਣਾ ਕੋਈ ਕੈਂਡੀਡੇਟ ਪਹਿਲਾਂ ਐਲਾਨ ਕਰ ਦਿੰਦੇ ਆ, ਤਾਂ ਸੰਦੀਪ ਸਿੰਘ ਸੰਨੀ ਦੇ ਫੈਮਿਲੀ ਵੱਲੋਂ ਜਾਂ ਜਿਹੜੀਆਂ ਜਥੇਬੰਦੀਆਂ ਇੰਜ ਸੋਚ ਰਹੀਆਂ ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਊਗਾ। ਤੇ ਜੇਕਰ ਸੰਦੀਪ ਸਿੰਘ ਸੰਨੀ ਦਾ ਦੀ ਉਮੀਦਵਾਰੀ ਆ ਜਾਂਦੀ ਹੈ ਪਹਿਲਾਂ, ਤਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਧੜੇ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਊਗਾ ਸਮਾਨਾਂਤਰ ਕੈਂਡੀਡੇਟ ਖੜਾ ਕਰਨਾ। ਸੋ ਇਹ ਇਹ ਬੜਾ ਜ਼ਰੂਰੀ ਹੁੰਦਾ ਹੈ ਕਿ ਪਹਿਲ ਕੌਣ ਕਰਦਾ ਹੈ, ਮੂਵ ਕੌਣ ਲੈਂਦਾ, ਕਿੱਦਾਂ ਲੈਂਦਾ, ਇਹ ਅਜੇ ਤੱਕ ਤੈਅ ਨਹੀਂ ਹੋਇਆ। ਲੇਕਿਨ ਜਿਸ ਤਰ੍ਹਾਂ ਦੀ ਇਹ ਡਿਵੈਲਪਮੈਂਟਸ ਹੈਗੀਆਂ ਨੇ, ਇਹਦੇ ਵਿੱਚ ਕੁਝ ਵੀ ਸੰਭਵ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਬਹੁਤ ਪਹਿਲਾਂ ਆਪਣਾ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੇ ਰੂਪ ਵਿੱਚ ਦੇ ਚੁੱਕੇ ਨੇ, ਉਹਨਾਂ ਲਈ ਪਿਛਾਂਹ ਹਟਣਾ ਸੰਭਵ ਹੀ ਨਹੀਂ ਹੈ ਹੁਣ। ਇਸ ਕਰਕੇ ਇਹ ਤੈਅ ਹੋਣਾ ਇੱਥੋਂ ਕਿ ਕੀ ਦੇ ਕਿਸ ਦਿਸ਼ਾ 'ਚ ਗੱਲ ਤੁਰਨੀ।
ਬਿਲਕੁਲ ਬਿਲਕੁਲ, ਦੇਖੋ ਮੇਰਾ ਖਿਆਲ ਹੈ ਜਿੱਥੇ ਤੱਕ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਗਰੁੱਪ ਦੀ ਗੱਲ ਹੈ, ਉਹ ਤਾਂ ਸ਼ਾਇਦ ਇਸ ਫੋਲਡਰ ਦੇ ਵਿੱਚ ਨਾ ਆਉਣ। ਉਹਨਾਂ ਨੂੰ ਛੱਡ ਕੇ ਜਿਹੜੀਆਂ ਬਾਕੀ ਧਿਰਾਂ ਨੇ, ਜੇ ਉਹ ਉਹ ਵੀ ਇਕੱਠੀਆਂ ਹੋ ਜਾਣ ਤਾਂ ਇੰਪੋਰਟੈਂਟ ਹੈ। ਪਰ ਕਿਉਂਕਿ ਆਪਾਂ ਪੰਜਾਬੀ ਲੋਕ ਹਾਂ, ਅਸੀਂ ਬੇਸਿਕਲੀ ਸਾਡੇ 'ਚ ਸ਼ਰੀਕਾ ਦੀ ਬਿਰਤੀ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਸਾਰੇ ਲੋਕ ਐਂਬੀਸ਼ੀਅਸ ਹੁੰਦੇ ਨੇ, ਅੰਦਰੋਂ ਅੰਦਰੀ ਬੜਾ ਕੁਝ ਚੱਲ ਰਿਹਾ ਹੁੰਦਾ ਸਿਲਸਿਲਾ। ਪਰ ਜਿੰਨੀ ਅੱਜ ਦੀਆਂ ਜਿਹੜੀਆਂ ਮੂਵਸ ਨੇ, ਉਹਦੇ ਤੋਂ ਲੱਗਦਾ ਹੈ ਕਿ ਜਿਹੜਾ ਮਤਲਬ ਰਿਵਾਈਵਡ ਅਕਾਲੀ ਦਲ ਹੈ, ਪੁਨਰ ਜਾਗਰਿਤ, ਉਹਨਾਂ ਨੇ ਤਾਂ ਉਹਨੂੰ ਓਨ ਕਰ ਲਿਆ ਨਾ ਪ੍ਰੋਪਰਲੀ, ਤੇ ਕੁਝ ਹੋਰ ਜਥੇਬੰਦੀ ਨੇ ਉਹ ਤੋਂ ਪਹਿਲਾਂ ਵੀ ਸਪੋਰਟ ਕਰੀ ਹੈ। ਪਰ ਅਜੇ ਵੀ ਮੇਰਾ ਖਿਆਲ ਹੈ ਜਿੰਨੀ ਦੇਰ ਉਹ ਆਪਣੇ ਪੱਤੇ ਨਹੀਂ ਖੋਲ੍ਹਦੇ ਵਾਰਸ ਪੰਜਾਬ ਵਾਲੀ ਜਥੇਬੰਦੀ, ਉਨੀ ਦੇਰ ਕੋਈ ਪੱਕ ਨਾਲ ਕਹਿਣਾ ਮੁਸ਼ਕਿਲ ਹੈ।